ਜਿੰਨਾ ਕੰਮ ਹੋਇਆ ਹਰਮੀਤ ਸੰਧੂ ਦੇ ਟਾਈਮ 'ਚ ਹੋਇਆ?
ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦੇ ਟਾਈਮ ਤੇ ਹੋਇਆ ਜੀ ਸਭ ਕੁਝ, ਬਹੁਤ ਉਹਨਾਂ ਦੇ ਟਾਈਮ ਤੇ ਹੋਇਆ, ਸਭ ਕੁਝ ਉਹਨਾਂ ਦੇ ਟਾਈਮ ਤੇ ਹੋਇਆ ਜੀ।
ਤੁਹਾਡੇ ਮੁਤਾਬਕ ਉਰੇ ਹਰਮੀਤ ਸਿੰਘ ਪੱਕਾ ਜਿੱਤੂਗਾ?
ਹਾਂਜੀ, ਪੱਕਾ ਜਿੱਤੂਗਾ ਜੀ, ਆ ਮੋਹਰ ਆ ਜੀ, ਕਿੱਥੇ ਮਰਜੀ ਬੱਚੇ ਬੱਚੇ ਦੇ ਨਾਂ ਦੇ ਮੂੰਹ ਦੇ ਹੈਗਾ ਵੀ ਹਰਮੀਤ ਸਿੰਘ ਸੰਧੂ। ਸਿਰਫ ਬੱਚਿਆਂ ਨੂੰ ਵੀ ਉਹ ਇਹੋ ਨਾਂ ਦਾ ਪਤਾ, ਹਰਮੀਤ ਸਿੰਘ ਸੰਧੂ, ਹਰਮੀਤ ਸਿੰਘ ਸੰਧੂ ਜੀ। ਆ ਜਿਹੜੀ ਸੜਕ ਬਣੀ ਆ, ਕਿਤੇ ਮਾੜੇ ਬੰਦੇ ਨੇ ਕਿਤੇ ਸੜਕ ਬਣਾਈ ਹੁੰਦੀ ਨਾ, ਅਤੇ ਪੰਜ ਪੰਜ ਫੁੱਟ ਟੋਏ ਪੈ ਜਾਣੇ ਸੀ। ਆ ਨਾਲ ਉਹਨਾਂ ਦੇ ਟੀਮ ਹੀ, ਖੇੜਾ ਸਾਹਿਬ ਹੀ। ਤੇ ਅੱਜ ਆ ਜਿਹੜੀ ਸੜਕ ਬਣੀ ਆ, ਆ ਪੰਦਰਾਂ ਸਾਲ ਪਹਿਲੋਂ ਦੀ ਬਣੀ ਆ, ਇਹਦੇ ਵਿੱਚ ਹਜੇ ਤੱਕ ਅੱਡਾ ਟੋਇਆ ਵੀ ਨਹੀਂ ਪਿਆ ਜੀ। ਇੱਥੇ ਭਾਵੇਂ ਹਾੜ ਆ ਜਾਣ ਤਰਨਤਾਰਨ ਦੇ ਵਿੱਚ, ਆ ਸੜਕ ਤੇ ਗਲੀਆਂ ਦੇ ਵਿੱਚ ਕਦੇ ਪਾਣੀ ਨਹੀਂ ਇੰਨਾ ਤੁਹਾਨੂੰ ਦਿਸੂਗਾ ਜੀ। ਇੱਥੇ ਬੜਾ ਵਧੀਆ ਕੀਤਾ ਹਰਮੀਤ ਸੋਹਣ, ਐਵੇਂ ਝੂਠੀ ਗੱਲ ਨਹੀਂ ਕਹਿੰਦੀ, ਬੱਚੇ ਬੱਚੇ ਨਾਂ ਦੇ ਪਤਾ ਵੀ ਆ ਹਰਮੀਤ ਸੋਹਣ ਨੇ ਕਰਾਇਆ ਵਾ। ਕਾਂਗਰਸ ਦੀ ਸਰਕਾਰ ਹੀ ਆ, ਪੰਜ ਪੈਸੇ ਨਹੀਂ ਸ਼ਹਿਰ ਦੇ ਵਿੱਚ ਲੱਗੇ ਜੀ, ਪੰਜ ਰੁਪਈਏ ਨਹੀਂ ਸ਼ਹਿਰ ਦੇ ਵਿੱਚ ਲੱਗੇ।
ਤੇ ਜਿਹੜੀ ਬੀਬੀ ਰੰਧਾਵਾ ਹੈ, ਉਹਦਾ ਕੋਈ ਹੈਗੀ ਹੈ ਦੇਣ ਉਰੇ ਅ, ਸ਼ਹਿਰ ਨੂੰ ਜਾਂ ਮਨਦੀਪ ਸਿੰਘ ਦੇ?
ਮੈਂ ਮੈਂ ਉਹਨਾਂ ਨੂੰ ਨਹੀਂ ਜੀ ਜਾਣਦਾ, ਮੈਂ ਤੁਹਾਨੂੰ ਸੱਚੀ ਦੱਸਾਂ ਗੱਲ, ਮੈਂ ਨਹੀਂ ਜੋ ਜਾਣਦਾ ਉਹਨਾਂ ਨੂੰ, ਤੇ ਮੈਂ ਹਰਮੀਤ ਸਿੰਘ ਨੂੰ ਜਾਣਦਾ, ਜੋ ਜੋ ਮੇਰੇ ਅੱਖਾਂ ਦੇ ਸਾਹਮਣੇ ਜੋ ਉਹਨਾਂ ਨੇ ਕੀਤਾ ਵਾ, ਸ਼ਹਿਰ ਬਣਾਇਆ, ਪਿੰਡਾਂ ਪਿੰਡਾਂ ਦੇ ਵਿੱਚ ਪੱਕੀਆਂ ਗਲੀਆਂ ਸੜਕਾਂ ਸਭ ਕੁਛ ਉਹਨਾਂ ਨੇ ਕੀਤੀਆਂ। ਭਗਵੰਤ ਮਾਨ ਨੇ ਵੀ ਵਾਧੂ ਕੁਛ ਕੀਤਾ ਵਾ ਜੀ, ਬੱਤੀ ਫ੍ਰੀ ਕੀਤੀ ਆ, ਸਭ ਕੁਛ ਕੀਤਾ।
ਜੇ-
ਗ- ਗਰੀਬ ਬੰਦਾ ਬਿੱਲ ਨਹੀਂ ਤਾਰ ਸਕਦਾ ਜੀ, ਉਹਨਾਂ ਨੇ ਬੱਤੀ ਯੂਨਿਟ ਸਾਰੇ ਮਾਫ ਕਰਤੇ, ਛੇ ਸੌ ਯੂਨਿਟ ਮਾਫ ਕੀਤਾ ਜੀ।
ਹੂੰ।
ਹੋਰ ਗਰੀਬ ਬੰਦੇ ਨੂੰ ਕੀ ਚਾਹੀਦਾ ਵਾ?
ਹਰਮੀਤ ਸੰਧੂ ਦੇ ਕਿਵੇਂ ਚੱਲ ਰਿਹਾ ਮਾਹੌਲ ਉਰੇ ਸ਼ਹਿਰ 'ਚ?
ਬਹੁਤ ਵਧੀਆ ਚੱਲਣ ਦਿਆ ਜੀ, ਜਿਹਨੂੰ ਮਰਜ਼ੀ ਪੁੱਛ ਲਓ ਵੀ ਹਰਮੀਤ ਸਿੰਘ ਸੰਧੂ ਹੀ ਹੁੰਦੇ ਹੀ ਆ ਜੀ। ਨਾਲੇ ਉਹਨਾਂ ਦਾ ਸ਼ਹਿਰ, ਉਹਨਾਂ ਦਾ ਆਪ ਦਾ ਸ਼ਹਿਰ ਆ, ਹਰਮੀਤ ਸੋਹਣਾ ਹੁੰਦਾ, ਸਾਰੇ ਉਹਨਾਂ ਦੇ ਆਪਣੇ ਹੱਥਾਂ ਦੇ ਕਿਤੇ ਦੁੱਖ ਤਕਲੀਫ ਜੋ ਵੀ ਆ ਸਾਰੇ ਕਿਤੇ ਉਹ ਜਾਂਦੇ ਆ ਜੀ। ਮਹਾਰਾਜ ਚੜ੍ਹਦੀ ਕਲਾ ਕਰਦੇ ਹਰਮੀਤ ਸਿੰਘ ਦੀ, ਤੇ ਸਾਰਾ ਸ਼ਹਿਰ ਵੀ ਉਹਨਾਂ ਦੇ ਨਾਲ ਆ ਜੀ। ਕਿਉਂ ਕੰਮ ਹੋਏ ਆ, ਕੰਮ ਨੂੰ ਵੋਟ ਪੈਣੀ ਆ, ਚਿਹਰੇ ਨੂੰ ਵੋਟ ਪੈਣੀ ਆ ਜੀ, ਚਿਹਰੇ ਨੂੰ ਵੋਟ ਪੈਣੀ ਆ।
ਮਤਲਬ ਹੁਣ ਤੁਸੀਂ ਜਿੱਤ ਹਰਮੀਤ ਸੰਧੂ ਦੇ?
ਹਰਮੀਤ ਸਿੰਘ ਦੀ ਐ ਜਿੱਤ ਆ ਜੀ, ਪੂਰੀ ਜਿੱਤ ਆ ਹਰਮੀਤ ਸਿੰਘ ਦੀ।
ਤਰਨ ਤਾਰਨ ਬਾਜ਼ਾਰ ਦੇ ਵਿੱਚ ਅਸੀਂ ਖੜੇ ਹਾਂ ਤੇ ਇੱਥੇ ਅਸੀਂ ਪਤਾ ਕਰ ਰਹੇ ਹਾਂ ਗਰਾਊਂਡ ਜ਼ੀਰੋ ਤੋਂ ਕਿ ਕਿਸ ਦੀ ਜਿਹੜੀ ਆ ਵੋਟ, ਕਿਸ ਨੇ ਕਿਸ ਨੂੰ ਵੋਟ ਪਾਉਣੀ ਆ ਤੇ ਕਿਸ ਦੀ ਕਿਸ ਨੂੰ ਸਪੋਰਟ ਆ। ਸਾਡੇ ਨਾਲ ਨੌਜਵਾਨ ਵੀਰ ਜੁੜੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਕਿਸ ਨੂੰ ਵੋਟ ਪੈ ਰਹੀ ਹੈ ਇਸ ਵਾਰ?
ਹਰਮੀਤ ਸਿੰਘ ਨੂੰ ਜੀ ਪੈ ਰਹੀ ਆ।
ਅੱਛਾ, ਕਿਉਂ ਪੈ ਰਹੀ ਹੈ ਜੀ?
ਉਹਨਾਂ ਨੇ ਸ਼ਹਿਰ ਦਾ ਬਹੁਤ, ਜਦੋਂ ਉਹਨਾਂ ਦਾ ਟਾਈਮ ਸੀ, ਉਹਨਾਂ ਨੇ ਐਮ ਐਲ ਏ ਸੀ ਜਦੋਂ ਪਹਿਲੋਂ, ਉਹਨਾਂ ਨੇ ਸ਼ਹਿਰ ਦਾ ਬਹੁਤ ਕੁਛ ਬਣਾਇਆ ਜੀ, ਸਾਰੀਆਂ ਗਲੀਆਂ ਨਾਲੀਆਂ ਪੱਕੇ, ਸਾਰਾ ਵਧੀਆ ਕੀਤਾ ਜੀ, ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਤੀ ਜੀ।
ਹੂੰ ਹੂੰ ਤੇ ਜਿਹੜਾ ਹੁਣ ਉਹ ਝਾੜੂ ਦੇ ਵਿੱਚ ਚਲੇ ਗਏ ਨੇ।
ਹਾਂਜੀ, ਭਗਵੰਤ ਮਾਨ ਨੇ ਵੀ ਵਾਧੂ ਕੁਛ ਕੀਤਾ ਵਾ ਜੀ, ਬੱਤੀ ਫ੍ਰੀ ਕੀਤੀ ਆ, ਸਭ ਕੁਛ ਕੀਤਾ।
ਜੇ
ਗ- ਗਰੀਬ ਬੰਦਾ ਬਿੱਲ ਨਹੀਂ ਤਾਰ ਸਕਦਾ ਜੀ, ਉਹਨਾਂ ਨੇ ਬੱਤੀ ਯੂਨਿਟ ਸਾਰੇ ਮਾਫ ਕਰਤੇ, ਛੇ ਸੌ ਯੂਨਿਟ ਮਾਫ ਕੀਤਾ ਜੀ।
ਹੂੰ
ਹੋਰ ਗਰੀਬ ਬੰਦੇ ਨੂੰ ਕੀ ਚਾਹੀਦਾ ਵਾ?
ਜਿਹੜਾ ਧਰਮੀ ਪਰਿਵਾਰ ਕਹਿੰਦੇ ਨੇ, ਇੱਕ ਸੁਖਵਿੰਦਰ ਕੌਰ ਰੰਧਾਵਾ ਧਰਮੀ ਕਹਿੰਦੇ ਨੇ ਵੀ ਧਰਮੀ ਪਰਿਵਾਰ ਆ, ਫੌਜੀ ਦੀ ਜਿਹੜੀ ਪਤਨੀ ਆ, ਲੋਕ ਕਹਿੰਦੇ ਨੇ ਵੀ ਉਹਨੂੰ ਵੋਟ ਪਾਓ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਉਹਨਾਂ ਬਾਰੇ ਨਹੀਂ ਕੋਈ ਕਹਿ ਸਕਦਾ ਜੀ।
ਹੂੰ
ਮੈਂ ਤੇ ਹਰਮੀਤ ਸਿੰਘ ਬਾਰੇ ਕਹਿ ਸਕਦਾ ਵੀ ਉਹਦੇ ਅੱਖਾਂ ਨੂੰ ਅੱਖਾਂ 'ਚ ਵੀ ਦੀਦਾ ਵੀ ਸਭ ਕੰਮ ਉਹਨਾਂ ਨੇ ਚਲਾਏ ਆ। ਮੈਂ ਕਿਸੇ ਬਾਰੇ ਕੁਛ ਨਹੀਂ ਜੋ ਕਹਿ ਸਕਦਾ।
ਮੰਨ ਲਓ ਜਿੰਨਾ ਕੰਮ ਹੋਇਆ ਹਰਮੀਤ ਸੰਧੂ ਦੇ ਟਾਈਮ 'ਚ ਹੋਇਆ,
ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦੇ ਟਾਈਮ ਤੇ ਹੋਇਆ ਜੀ ਸਭ ਕੁਛ, ਬਹੁਤ ਉਹਨਾਂ ਦੇ ਟਾਈਮ ਤੇ ਹੋਇਆ ਸਭ ਕੁਛ, ਉਹਨਾਂ ਦੇ ਟਾਈਮ ਤੇ ਹੋਇਆ ਜੀ ਹਰਮੀਤ ਸਿੰਘ ਦੇ ਵੇ-
ਹੂੰ ਜਿਹੜੀ ਹਵਾ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਵਗ ਰਹੀ ਆ, ਉਹ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਠੱਲ ਪਾ ਸਕਦੀ ਆ? ਹਰਮੀਤ ਸੰਧੂ ਦੇ ਕਿਵੇਂ ਚੱਲ ਰਿਹਾ ਮਾਹੌਲ ਉਰੇ ਸ਼ਹਿਰ 'ਚ?
ਬਹੁਤ ਵਧੀਆ ਚੱਲਣ ਦਿਆ ਜੀ, ਜਿਹਨੂੰ ਮਰਜ਼ੀ ਪੁੱਛ ਲਓ ਵੀ ਹਰਮੀਤ ਸਿੰਘ ਸੰਧੂ ਹੀ ਹੁੰਦੇ ਹੀ ਆ ਜੀ। ਨਾਲੇ ਉਹਨਾਂ ਦਾ ਸ਼ਹਿਰ, ਉਹਨਾਂ ਦਾ ਆਪ ਦਾ ਸ਼ਹਿਰ ਆ, ਹਰਮੀਤ ਸਿੰਘ ਆਉਂਦਾ, ਸਾਰੇ ਉਹਨਾਂ ਦੇ ਆਪਣੇ ਹੱਥਾਂ ਦੇ ਕਿਤੇ ਦੁੱਖ ਤਕਲੀਫ ਜੋ ਵੀ ਆ ਸਾਰੇ ਕਿਤੇ ਉਹ ਜਾਂਦੇ ਆ ਜੀ।
ਜਿਹੜੇ ਬਾਕੀ ਕੈਂਡੀਡੇਟ ਨੇ ਉਹ ਲੋਕਲ ਨਹੀਂ ਹੈਗੇ?
ਨਹੀਂ ਜੀ, ਉਹ ਨਹੀਂ ਲੋਕਲ ਨਹੀਂ ਜੀ ਹੈਗੇ, ਉਹਨਾਂ ਨੇ ਅਸੀਂ ਵੇਖਿਆ ਨਹੀਂ ਕਦੀ।
ਅੱਛਾ,
ਹਾਂਜੀ, ਜਿਹੜੀ ਸਿੱਧੀ ਗੱਲ, ਅਸੀਂ ਤੇ ਜੋ ਬਚਪਨ ਤੋਂ ਲੈ ਕੇ ਤੇ ਹੁਣ ਤੱਕ ਹਰਮੀਤ ਸਿੰਘ ਦੇ ਨਾਲ ਉਹਨਾਂ ਨੂੰ ਹੀ ਵਹਿੰਦੇ ਰਹੇ ਆ ਜੀ।
ਮਤਲਬ ਤੁਹਾਡੇ ਮੁਤਾਬਕ ਉਰੇ ਹਰਮੀਤ ਸਿੰਘ ਪੱਕਾ ਜਿੱਤੂਗਾ?
ਹਾਂਜੀ ਜੀ, ਪੱਕਾ ਜਿੱਤੂਆ ਜੀ, ਆ ਮੋਹਰ ਆ ਜੀ, ਕਿੱਥੇ ਮਰਜੀ ਬੱਚੇ ਬੱਚੇ ਦੇ ਨਾਂ ਦੇ ਮੂੰਹ ਦੇ ਹੈਗਾ ਵੀ ਹਰਮੀਤ ਸਿੰਘ ਸੰਧੂ, ਸਿਰਫ ਬੱਚਿਆਂ ਨੂੰ ਵੀ ਉਹ ਇਹੋ ਨਾਂ ਦਾ ਪਤਾ, ਹਰਮੀਤ ਸਿੰਘ ਸੰਧੂ, ਹਰਮੀਤ ਸਿੰਘ ਸੰਧੂ ਜੀ।
ਜਿਹੜਾ ਹਰਮੀਤ ਸਿੰਘ ਸੰਧੂ ਨੇ ਜੀ, ਉਹਨਾਂ ਨੇ ਕੀ ਕੀ ਵਿਕਾਸ ਕਰਿਆ, ਤੁਸੀਂ ਦੱਸ ਸਕਦੇ ਹੋ?
ਹਾਂਜੀ ਹਾਂਜੀ, ਜ਼ਰੂਰ ਦੱਸਾਂਗੇ ਜੀ। ਅੱਖਾਂ ਦੇ ਸਾਹਮਣੇ ਹੋਏ ਸਾਡੇ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦੋਂ ਸਰਕਾਰ ਦੇ ਵਿੱਚ ਹੀ ਨਾ ਆਹ ਜਿਹੜੀ ਸੜਕ ਬਣੀ ਆ, ਕਿਤੇ ਮਾੜੇ ਬੰਦੇ ਨੇ ਕਿਤੇ ਸੜਕ ਬਣਾਈ ਹੁੰਦੀ ਨਾ ਅਤੇ ਪੰਜ ਪੰਜ ਫੁੱਟ ਟੋਏ ਪੈ ਜਾਣੇ ਸੀ।
ਹੂੰ
ਆ ਨਾਲ ਉਹਨਾਂ ਦੇ ਟੀਮ ਹੀ ਖੇੜਾ ਸਾਹਿਬ ਹੀ, ਤੇ ਅੱਜ ਆ ਜਿਹੜੀ ਸੜਕ ਬਣੀ ਆ, ਆ ਪੰਦਰਾਂ ਸਾਲ ਪਹਿਲੋਂ ਦੀ ਬਣੀ ਆ, ਇਹਦੇ ਵਿੱਚ ਹਜੇ ਤੱਕ ਅੱਡਾ ਟੋਇਆ ਵੀ ਨਹੀਂ ਪਿਆ ਜੀ। ਇੱਥੇ ਭਾਵੇਂ ਹਾੜ ਆ ਜਾਣ ਤਰਨਤਾਰਨ ਦੇ ਵਿੱਚ, ਆ ਸੜਕ ਤੇ ਗਲੀਆਂ ਦੇ ਵਿੱਚ ਕਦੇ ਪਾਣੀ ਨਹੀਂ ਇੰਨਾ ਤੁਹਾਨੂੰ ਦਿਸੂਗਾ ਜੀ। ਇੱਥੇ ਬੜਾ ਵਧੀਆ ਕੀਤਾ ਹਰਮੀਤ ਸੋਹਣ, ਐਵੇਂ ਝੂਠੀ ਗੱਲ ਨਹੀਂ ਕਹਿੰਦੀ, ਬੱਚੇ ਬੱਚੇ ਨਾਂ ਤੇ ਪਤਾ ਵੀ ਆ ਹਰਮੀਤ ਸੋਹਣ ਨੇ ਕਰਾਇਆ ਵਾ। ਆ ਅਸੀਂ ਵਹਿੰਦੇ ਰਹੇ ਆ ਜੀ, ਆ ਦਵ ਸੀਵਰ, ਕੋਈ ਸ਼ਹਿਰ ਦਾ ਕੋਈ ਨਿੱਕਾ ਮੋਟਾ ਕੰਮ ਰਹਿਣ ਨਹੀਂ ਦਿੱਤਾ ਜੀ। ਐਵੇਂ ਤੁਹਾਨੂੰ ਦੱਸਾਂ, ਆਹ ਜੋੜੀ ਬਣੀ ਹਰਮੀਤ ਸਿੰਘ ਦੀ ਖੇੜੇ ਸਾਹਿਬ ਦੀ ਨਾਲ, ਉਹਨਾਂ ਨੇ ਸਾਰਾ ਬਣਾ ਕੇ ਨਕਸ਼ਾ ਸਭ ਕੁਛ ਕਰਾ ਕੇ ਤੇ ਉਹਨਾਂ ਨੇ ਕੰਮ ਕਰਾਏ ਆ ਜੀ।
ਹੂੰ ਜਿਹੜਾ ਮਤਲਬ ਕਿ ਪੂਰਨ ਵਿਕਾਸ ਕਰਿਆ ਜਾਂ ਸੀਵਰੇਜ ਦਾ ਸਾਰਾ ਉਰੇ ਇਹਨਾਂ ਨੇ ਕਰਿਆ।
ਸਾਰਾ ਹਰਮੀਤ ਸਿੰਘ ਨੇ ਕੀਤਾ ਜੀ ਸਾਰਾ। ਇੱਥੇ ਜਦੋਂ ਕਾਂਗਰਸ ਦੀ ਸਰਕਾਰ ਹੀ ਆ, ਪੰਜ ਪੈਸੇ ਨਹੀਂ ਸ਼ਹਿਰ ਦੇ ਵਿੱਚ ਲੱਗੇ ਜੀ, ਪੰਜ ਰੁਪਈਏ ਨਹੀਂ ਸ਼ਹਿਰ ਦੇ ਵਿੱਚ ਲੱਗੇ।
ਤੇ ਜਿਹੜੀ ਬੀਬੀ ਰੰਧਾਵਾ ਹੈ, ਉਹਦਾ ਕੋਈ ਹੈਗੀ ਆ ਦੇਣ ਉਰੇ ਸ਼ਹਿਰ ਨੂੰ ਜਾਂ ਮਨਦੀਪ ਸਿੰਘ ਦੇ?
ਮੈਂ ਉਨ- ਮੈਂ ਉਹਨਾਂ ਨੂੰ ਨਹੀਂ ਜੀ ਜਾਣਦਾ, ਮੈਂ ਤੁਹਾਨੂੰ ਸੱਚੀ ਦੱਸਾਂ ਗੱਲ, ਮੈਂ ਨਹੀਂ ਜੋ ਜਾਣਦਾ ਉਹਨਾਂ ਨੂੰ, ਤੇ ਮੈਂ ਹਰਮੀਤ ਸਿੰਘ ਨੂੰ ਜਾਣਦਾ, ਜੋ ਜੋ ਮੇਰੇ ਅੱਖਾਂ ਦੇ ਸਾਹਮਣੇ ਜੋ ਉਹਨਾਂ ਨੇ ਕੀਤਾ ਵਾ, ਸ਼ਹਿਰ ਬਣਾਇਆ, ਪਿੰਡਾਂ ਪਿੰਡਾਂ ਦੇ ਵਿੱਚ ਪੱਕੀਆਂ ਗਲੀਆਂ ਸੜਕਾਂ ਸਭ ਕੁਛ ਉਹਨਾਂ ਨੇ ਕੀਤੀਆਂ। ਆ ਗੁਰੂ ਘਰ ਨੂੰ ਰਾਹ ਜਾਂਦਾ ਜੀ, ਇਹ ਇੱਥੇ ਗੁਰੂ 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 ਨਾਨਕ ਦੇਵ ਦਾ ਵੀ ਗੁਰਪੁਰਬ ਵੀ ਲੰਘੇ ਆ, ਬੜਾ ਕੁਛ ਲੰਘਿਆ।
ਹੂੰ
ਸਾਡੇ ਇੱਥੇ ਮੱਸਿਆ ਚੌਦਿਆਂ ਲੱਗਦੀ ਆ। ਮੱਸਿਆ ਚੌਦਿਆਂ ਨੂੰ ਜਦੋਂ ਸਰਕਾਰ ਹੀ ਪਹਿਲੀ ਆਹ ਰੋਡ ਤੇ ਇੱਕ ਬੱਤੀ ਨਹੀਂ ਹੀ ਜਗਦੀ ਹੁੰਦੀ ਜੀ। ਅੱਜ ਜਿੱਦਣ ਦਾ ਹਰਮੀਤ ਸਿੰਘ ਨੂੰ ਆਪਾਂ ਨੂੰ ਇੰਚਾਰਜ ਮਿਲਿਆ ਆ, ਰਾਤ ਨੂੰ ਜ- ਰੋਡ ਜਗਦਾ ਜੀ। ਗੁਰੂ ਘਰ ਨੂੰ ਰਾ ਇੱਥੇ ਰਾਤ ਤਿੰਨ ਵਜੇ ਸੰਗਤ ਆਉਂਦੀ ਆ ਜੀ, ਤੁਰ ਕੇ ਆਉਂਦੀ ਆ। ਬਾਜ਼ਾਰ ਗੁਰੂ ਘਰ ਨੂੰ ਸਾਰਾ ਲਾਈਟਾਂ ਜਗਦੀਆਂ ਜੀ, ਸਭ ਕੁਝ ਜਗਦਾ ਵਾ। ਐ ਗਲੀ ਦੇ ਰੋਡ ਤੇ ਸਾਰਾ ਕੋਈ ਸਭ ਕੁਝ ਜਗਦਾ। ਮਾੜਾ ਜਿਹਾ ਕੰਮ ਹੈਗਾ ਵਾ ਵੀ ਇਹ ਜਿਹੜਾ ਥੋੜਾ ਨਸ਼ੇ ਨੁਸ਼ੇ ਦਾ ਕੰਮ ਹੈਗਾ ਆ ਵੀ ਕੰਮ ਨਿਬੜ ਜਾਣਾ ਵਾ, ਸਾਰਾ ਕੁਝ ਆ ਕੰਮ ਖਤਮ ਹੋ ਜਾਣਾ ਵਾ।
ਆਮ ਆਦਮੀ ਪਾਰਟੀ ਨੇ ਕਰ ਦੇਣਾ।
ਹਾਂਜੀ, ਆਮ ਪਾਰਟੀ ਨੇ ਕਰ ਦੇਣਾ ਜੀ।
ਤੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਵੀ ਆਮ ਆਦਮੀ ਪਾਰਟੀ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਹੀ ਆ ਵੀ ਮਹਾਰਾਜ ਚੜ੍ਹਦੀ ਕਲਾ ਕਰਦੇ ਹਰਮੀਤ ਸਿੰਘ ਦੀ, ਤੇ ਸਾਰਾ ਸ਼ਹਿਰ ਵੀ ਉਹਨਾਂ ਦੇ ਨਾਲ ਆ ਜੀ। ਕਿਉਂ ਕੰਮ ਹੋਏ ਆ, ਕੰਮ ਨੂੰ ਵੋਟ ਪੈਣੀ ਆ, ਚਿਹਰੇ ਨੂੰ ਵੋਟ ਪੈਣੀ ਆ ਜੀ, ਚਿਹਰੇ ਨੂੰ ਵੋਟ ਪੈਣੀ ਆ।
ਮਤਲਬ ਹੁਣ ਤੁਸੀਂ ਜਿੱਤ ਹਰਮੀਤ ਸੰਧੂ ਦੇ?
ਹਰਮੀਤ ਸਿੰਘ ਦੀ ਐ ਜਿੱਤ ਆ ਜੀ, ਪੂਰੀ ਜਿੱਤ ਆ ਹਰਮੀਤ ਸਿੰਘ ਦੀ।
ਤੇ ਇਹਨਾਂ ਨੇ ਜਿਹੜਾ ਹਰਮੀਤ ਸਿੰਘ ਸੰਧੂ ਦੇ ਨਾਮ ਦੇ ਉੱਤੇ ਮੋਹਰ ਲਾ ਦਿੱਤੀ ਆ ਕਿ ਇੱਥੇ ਜਿਹੜਾ ਵਿਕਾਸ ਕਰਾਇਆ ਉਹ ਹਰਮੀਤ ਸਿੰਘ ਸੰਧੂ ਨੇ ਕਰਵਾਇਆ ਅਤੇ ਉਹੀ ਇੱਥੋਂ ਜਿੱਤਣਗੇ। ਹੁਣ ਉਹ ਕਹਿ ਰਹੇ ਨੇ ਕਿ ਝਾੜੂ ਤੋਂ ਸਾਨੂੰ ਬੜੀ ਉਮੀਦ ਆ, ਇਹੀ ਉਰੇ ਜਿਹੜਾ ਆਪਣਾ ਤਰਨ ਤਾਰਨ ਦਾ ਵਿਕਾਸ ਕਰ ਸਕਦਾ। ਧੰਨਵਾਦ।